ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਪਹੁੰਚੇ ਹਾਂ ਜੀ ਜਲੰਧਰ ਤੇ ਬਹੁਤ ਹੀ ਸਪੈਸ਼ਲ ਜੂਸ ਅੱਜ ਪੀਣ ਲੱਗੇ ਹਾਂ ਤੇ ਬਹੁਤ ਘੱਟ ਇਹ ਰੇਹੜੀਆਂ ਜਿਹੜੀਆਂ ਇਦਾਂ ਦੀਆਂ ਜੂਸ ਵਾਲੀਆਂ ਮਿਲਦੀਆਂ ਆਪਾਂ ਨੂੰ। ਕੀ ਕੀ ਬੈਨੀਫਿਟ, ਆਪਾਂ ਭਾਜੀ ਨਾਲ ਗੱਲ ਕਰਾਂਗੇ। ਹੋਰ ਭਾਈ, ਸਤਿ ਸ਼੍ਰੀ ਅਕਾਲ ਜੀ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
हाँ जी, बढ़िया सर जी।
ਅੱਛਾ, ਤੁਸੀਂ ਕਿਹੜਾ ਕਿਹੜਾ ਜੂਸ ਬਣਾ ਰਹੇ, ਮਾੜਾ ਜਿਹਾ ਦੱਸਿਓ ਇਹਦੇ ਵਿੱਚ ਕੀ।
हम सर एक वेजिटेबल बनाते हैं, एक लौकी का, एक पेठे का, एक गाजर का, एक चुकंदर का।
ਠੀਕ ਹੈ ਜੀ।
और एक लौकी पेठा मिक्स।
ਇਹ ਕਿੰਨੇ ਟਾਈਮ ਤੋਂ ਬਣਾ ਰਹੇ ਤੁਸੀਂ ਜੂਸ?
ये साल हो गया जी।
ਅੱਛਾ, ਆਪਾਂ ਗੱਲ ਕਰੀਏ ਜਿਹੜਾ ਵੈਜੀਟੇਬਲ ਸਾਰਾ ਪਾ ਰਹੇ, ਇਹ ਜੂਸ ਪੀਣ ਦੇ ਆਪਾਂ ਨੂੰ ਕੀ ਕੀ ਬੈਨੀਫਿਟ ਆ, ਮਾੜਾ ਜਿਹਾ ਦੱਸ ਦਿਓ।
एक तो पेट में गैस कब्ज दूर होती है। ऊपर से क्या कहते हैं, खून बढ़ता है, शरीर में ताकत रहती है।
ਅੱਛਾ।
और गर्मी का कोई फर्क नहीं पड़ता है इसमें।
ਕਿਆ ਬਾਤ ਹੈ।
हाँ जी।
ਕਿੰਨੇ ਦਾ ਜੂਸ ਦਾ ਗਲਾਸ ਹੈ ਇਹ?
ये 50 ਦਾ ਭਾਜੀ।
50 ਰੁਪਏ ਦਾ। ਕਿਹੜਾ ਗਲਾਸ ਆ ਜੂਸ ਦਾ? ਆਹ ਵਾਲਾ, ਆਹ ਵਾਲਾ?
हाँ जी, हाँ जी, ये हैगा जी।
ਕਿਆ ਬਾਤ ਆ, ਠੀਕ ਆ, ਬਹੁਤ ਆ ਯਾਰ ਕੁਆਂਟਿਟੀ। ਬਸ ਚੀਜ਼ਾਂ ਵੀ ਦੇਖੋ, ਮਾੜਾ ਬਾਈ ਜ਼ੂਮ ਕਰਕੇ ਦਿਖਾਓ ਕੀ ਕੀ ਪੈ ਰਿਹਾ ਵਿੱਚ। ਚੁਕੰਦਰ।
350 ml है जी।
ਕਿਆ ਬਾਤ ਹੈ। ਅੱਛਾ ਜੀ, ਇਹ ਪੀਣ ਵਾਸਤੇ ਆਪਾਂ ਨੂੰ ਕਿੱਥੇ ਆਉਣਾ ਪੈਣਾ ਜੀ?
ये मिलाप चौक और क्या कहते हैं, पंजाब केसरी के बीच में है जी ये जगह।
ਮਿਲਾਪ ਚੌਂਕ। ਪੰਜਾਬ ਕੇਸਰੀ।
हाँ, जहाँ से पंजाब केसरी की ग्राउंड है गाड़ी का, वहाँ से, वहाँ के गेट पर है जी ये।
ਹਾਂ ਹਾਂ। ਅੱਛਾ।
हाँ जी।
ਕਿਆ ਬਾਤ ਹੈ। ਟੇਸਟ ਕਿੱਦਾਂ ਦਾ ਹੁੰਦਾ? ਵੈਸੇ ਅਸੀਂ ਬਣਵਾ ਰਹੇ ਹਾਂ, ਪੀ ਕੇ ਵੀ ਦੇਖਾਂਗੇ।
ਟੇਸਟ ਵਧੀਆ ਹੈ ਸਰ।
ਤੇ ਬਾਕੀ ਮੈਂ ਕਹਿੰਦਾ ਯਾਰ, ਇਦਾਂ ਦਾ ਜੂਸ ਪੀਣਾ ਚਾਹੀਦਾ ਜ਼ਰੂਰ। ਬਾਕੀ ਵੀ ਚਲੋ ਜੂਸ ਦੂਜਾ ਵੀ ਵਧੀਆ, ਪਰ ਇਹਦੇ ਬਹੁਤ ਬੈਨੀਫਿਟ ਹੈ ਇਹਦੇ, ਹਨਾ, ਇਹ ਜੂਸ ਦੇ। ਕਿੰਨੇ ਟਾਈਮ ਤੋਂ ਰੇਹੜੀ ਲਗਾ ਰਹੇ ਤੁਸੀਂ ਇੱਥੇ?
ये साल हो गया जी।
ਅੱਛਾ, 1 ਸਾਲ ਹੋ ਗਿਆ, ਹਨਾ?
ਹਾਂਜੀ, ਹਾਂਜੀ।
ਉਦੋਂ ਪਹਿਲਾਂ ਕਿੱਥੇ ਕੰਮ ਕਰਦੇ ਸੀ?
मैं होटल लाइन में इंडियन शेफ था जी पहले।
ਅੱਛਾ, ਇਹ ਕੰਮ ਦਾ ਕਿੱਦਾਂ ਦਿਮਾਗ 'ਚ ਆਈਡੀਆ ਆਇਆ ਤੁਹਾਡੇ?
ये ਮੇਰਾ ਭਰਾ सीख के आया था।
ਭਰਾ ਕਿੱਥੋਂ ਸਿੱਖ ਕੇ ਆਇਆ ਸੀ?
ये दिल्ली ਤੋਂ सीख के आया, कुछ उत्तराखंड से सीख के आया।
ਅੱਛਾ।
हाँ जी, मैं उत्तराखंड का हूँ।
ਅੱਛਾ।
हाँ जी, हाँ जी।
ਅੱਛਾ, ਤੁਸੀਂ ਉੱਤਰਾਖੰਡ ਤੋਂ?
हाँ जी, मेरे को 30 साल हो गए यहीं पंजाब में, जलंधर में।
ਅੱਛਾ।
मैं पहले होटल लाइन में शेफ था, इंडियन शेफ।
ਅੱਛਾ, ਉੱਥੇ ਵੀ ਇਹੀ ਕੰਮ ਕਰਦੇ, ਜੂਸ ਜਾਸ ਬਣਾਉਣੇ?
नहीं, नहीं, जूस का नहीं, मैं इंडियन का काम करता था।
ਅੱਛਾ, ਠੀਕ ਆ।
अभी फिर वो लॉकडाउन से थोड़ा परेशानी हो गई ना, इधर करके फिर मैंने सोचा अपना काम करिए कुछ।
ਹਾਂ ਹਾਂ। ਨਹੀਂ ਨਹੀਂ, ਬਹੁਤ ਵਧੀਆ ਯਾਰ, ਇਹ ਤਾਂ ਬਹੁਤ ਵਧੀਆ ਚੀਜ਼ ਆ। ਬਾਕੀ ਦੇਖਦੇ ਆ ਜੂਸ ਕਿੱਦਾਂ ਦਾ ਨਿਕਲਦਾ, ਕਿੱਦਾਂ ਨਹੀਂ। ਟੇਸਟ ਵੀ ਤੁਹਾਨੂੰ ਪੀ ਕੇ ਵੀ ਦਿਖਾਵਾਂਗੇ।
ये पेठा हो गया जी।
ਇਹ ਪੇਠਾ ਆ?
हाँ जी।
ਇਹ ਦੂਜਾ
ये वेजिटेबल में पड़ेगा आपका, चुकंदर हो गया, नींबू हो गया, पुदीना हो गया, पालक हो गया, गाजर हो गया, खीरा हो गया, कच्ची हल्दी, अदरक।
ਅੱਛਾ। ਅੱਛਾ, ਕੱਚੀ ਹਲਦੀ ਵੀ ਪਾਉਂਦੇ ਹੈ?
हाँ जी, हाँ जी।
ਕਿਆ ਬਾਤ ਹੈ ਯਾਰ, ਬਹੁਤ ਵਧੀਆ। ਪਹਿਲੀ ਵਾਰ ਪੀ ਰਿਹਾ ਮੈਂ, ਵੀਡੀਓ ਦੇਖੀਆਂ ਸੀਗੀਆਂ, ਅੱਜ ਪਹਿਲੀ ਵਾਰ ਲੰਘਦੇ ਪਏ ਸੀ ਤੇ ਕਿਹਾ ਚਲੋ ਵੀਡੀਓ ਬਣਾਈਏ, ਨਾਲ ਤੁਹਾਨੂੰ ਪਤਾ ਲੱਗੇ। ਬਾਕੀ ਤੁਹਾਡਾ ਫੋਨ ਨੰਬਰ ਦੇ ਸਕਦੇ ਹਾਂ ਆਪਾਂ?
हाँ जी, हाँ जी।
ਚਲੋ ਕੋਈ ਨਹੀਂ, ਇੱਧਰ ਜੂਸ ਭਾਈ ਮਾੜਾ ਜਿਹਾ ਮਾਰੋ ਕੈਮਰਾ, ਦੇਖੋ ਨਿਰਾ ਖੂਨ ਹੀ ਨਿਕਲਦਾ ਪਿਆ।
ਅੱਛਾ, ਨੰਬਰ ਆਪਣਾ ਮਾੜਾ ਜਿਹਾ ਦੱਸ ਦਿਓ ਬੋਲ ਕੇ।
हाँ जी, 9815711203।
ਇੱਕ ਵਾਰੀ ਹੋਰ ਬੋਲ ਦਿਓ ਉੱਚੀ ਥੋੜ੍ਹਾ।
9815711203।
ਯਾਰ ਅਸੀਂ ਤਾਂ ਰਹਿੰਦੇ ਪਿੰਡਾਂ 'ਚ, ਜੇ ਸਾਡੇ ਪਿੰਡਾਂ ਦੇ ਵਿੱਚ ਲਾਗੇ ਹੋਵੇ ਨਾ ਇਦਾਂ ਦੀ ਰੇਹੜੀ, ਤਾਂ ਅਸੀਂ ਰੋਜ਼ ਜੂਸ ਪੀਏ ਸਵੇਰੇ ਨਿਰਣੇ ਕਾਲਜੇ। ਸੁਬਹ ਖਾਲੀ ਪੇਟ ਪੀਣ ਦੇ ਬਹੁਤ ਫਾਇਦੇ ਨਾ।
हाँ जी, हाँ जी, कई फायदे हैं इसे। खाली पेट ज़्यादा फायदे हैं।
ਖਾਲੀ ਪੇਟ ਜ਼ਿਆਦਾ
वैसे खा के भी चाय कॉफ़ी नहीं पी होनी चाहिए। अगर पीनी भी है तो आधा घंटे के बाद पी सकते हो।
ਅੱਛਾ।
तब इसका फ़ायदा मिलेगा।
ਅੱਛਾ।
हाँ जी, हाँ जी।
ਕਿਆ ਬਾਤ ਹੈ। ਚਲੋ ਜੇ ਵੀਰ ਨੂੰ, ਕਿਸੇ ਭਰਾ ਨੂੰ, ਭੈਣ ਭਰਾ ਨੂੰ ਨਹੀਂ ਪਤਾ ਲੱਗਦਾ ਤਾਂ ਉਹ ਫੋਨ ਕਰਕੇ ਆ ਸਕਦੇ, ਨੰਬਰ ਦੇ ਦਿੱਤਾ ਹੋਇਆ।
हाँ जी, हाँ जी। ਬਾਕੀ और नाम मेरा यशपाल कोहली है।
ਜਸਪਾਲ ਕੋਹਲੀ?
हाँ जी।
ਜਸਪਾਲ ਕੋਹਲੀ। ਵੈਸੇ ਤੁਸੀਂ ਲਾਗੇ ਸਾਗੇ ਪੁੱਛ ਵੀ ਸਕਦੇ, ਸਾਹਮਣੇ ਆ ਲਵ ਕੁਸ਼ ਚੌਂਕ ਆ, ਦੇਖ ਸਕਦੇ, ਲਵ ਕੁਸ਼ ਚੌਂਕ ਤੋਂ ਬਿਲਕੁਲ ਨਾਲ ਹੀ ਇੱਧਰਲੇ ਹੱਥ, ਤੇ ਤੁਹਾਨੂੰ ਪਤਾ ਲੱਗ ਹੀ ਜਾਣਾ। ਆਹ ਬੋਰਡ ਲੱਗਾ ਹੋਇਆ, ਬੋਰਡ ਵੀ ਦੇਖ ਸਕਦੇ ਭਾਈ, ਮਾੜਾ ਬੋਰਡ ਜ਼ੂਮ ਮਾਰ ਕੇ ਦਿਖਾ ਦਿਓ। ਬਾਕੀ ਰੇਟ ਲਿਖੇ ਹੋਏ ਇਹਨਾਂ ਦੇ ਅਲੱਗ-ਅਲੱਗ, ਦੇਖ ਸਕਦੇ ਤੁਸੀਂ, 50 ਰੁਪਏ, 50 ਰੁਪਏ, 40 ਰੁਪਏ, ਲੌਕੀ ਦਾ ਇਕੱਲਾ ਜੂਸ ਪੀਣਾ ਹੋਵੇ, ਬਾਕੀ ਅਲੱਗ-ਅਲੱਗ ਰੇਟ ਹੁੰਦੇ ਆ। ਆਹ ਕੱਚੀ ਹਲਦੀ, ਆਹ ਹੁੰਦੀ ਕੱਚੀ ਹਲਦੀ?
हाँ जी, हाँ जी।
ਇਹ ਤਾਂ ਉਦਾਂ ਹੀ ਬਹੁਤ ਬੈਨੀਫਿਟ ਆ ਕੱਚੀ ਹਲਦੀ ਪੀਣ ਦੇ, ਆ ਦੇਖ ਸਕਦੇ ਤੁਸੀਂ ਭਾਜੀ। ਬਾਕੀ ਜੂਸ ਆਪਣਾ ਪੂਰਾ ਤਿਆਰ ਹੋ ਗਿਆ। ਕਿਆ ਬਾਤ ਆ। ਇਹਨੇ ਅੰਦਰ ਧੋ ਹੀ ਦੇਣਾ, ਅੰਦਰ ਆਪਣਾ ਜਿਹੜਾ ਪੇਟ 'ਚ ਜੰਮਿਆ ਗੰਦ ਮੰਦ, ਪੇਟ ਸਾਫ਼ ਨਹੀਂ ਹੁੰਦਾ ਨਾ, ਉਹ ਚੀਜ਼ਾਂ ਵੀ ਇਹਨੇ ਆਪਣੀਆਂ ਆਂਤੜੀਆਂ ਵੀ ਸਾਫ਼ ਕਰਨੀਆਂ, ਇੰਨਾ ਫਾਇਦਾ ਜੂਸ ਦਾ। ਬਾਕੀ ਤੁਸੀਂ ਸਰਚ ਕਰਕੇ ਦੇਖ ਸਕਦੇ ਹੋ। ਹਾਂ, ਕਿਡਨੀਆਂ ਵਾਸਤੇ ਬਹੁਤ ਵਧੀਆ, ਲੀਵਰ ਵਾਸਤੇ।
और ये खासकर पेठे का जो है, लीवर के लिए फायदेमंद है।
ਅੱਛਾ।
पेठा सबसे ज़्यादा फायदेमंद है लीवर के लिए।
ਸਹੀ ਆ, ਕਿਆ ਬਾਤ ਹੈ।
हाँ जी, हाँ जी। जब पिएंगे तभी पता लगेगा।
ਨਹੀਂ, ਨਹੀਂ, ਬਹੁਤ ਵਧੀਆ। ਪਹਿਲੀ ਵਾਰ ਪੀਣ ਲੱਗਾ ਮੈਂ ਤਾਂ ਜੂਸ ਤੇ ਦੇਖਦੇ ਆਂ। ਟੇਸਟ ਹੋਵੇ ਨਾ ਹੋਵੇ, ਪਰ ਬੈਨੀਫਿਟ ਬਹੁਤ ਆ ਯਾਰ, ਬੈਨੀਫਿਟ ਬਹੁਤ ਆ ਇਸ ਚੀਜ਼ ਦੇ।
आजकल लोग की मीठा पीते हैं, उसके शुगर की बीमारी हो जाती है।
ਹਾਂ, ਨਹੀਂ, ਸਹੀ ਗੱਲ ਆ।
हाँ, हाँ, ਮਿੱਠਾ ਨਹੀਂ ਪਏਗਾ।
ਅੱਛਾ, ਮਿੱਠਾ ਵੀ ਨਹੀਂ ਪੈਂਦਾ ਇਹਦੇ ਵਿੱਚ, ਹੈਂ? ਜੂਸ 'ਚ ਵੈਸੇ ਵੀ ਮਿੱਠਾ ਪੀਣਾ ਨਹੀਂ ਚਾਹੀਦਾ ਪਾ ਕੇ ਨਾ, ਫਿਰ ਸਾਰਾ ਅਸਰ ਖਤਮ ਹੋ ਜਾਂਦਾ।
ये नेचुरल जूस है ना।
ਕੋਈ ਨਹੀਂ, ਹੁਣ ਯਾਰ ਲੰਘਦੇ ਵੜਦੇ ਜ਼ਰੂਰ ਇੱਥੋਂ ਹੋ ਕੇ ਜਾਇਆ ਕਰਾਂਗੇ। ਜਲੰਧਰ ਦਾ ਸਾਡਾ ਲੋਕਲ ਵਾਂਗੂ ਹੀ ਆ ਜਿੱਦਾਂ, ਤੇ ਆਉਂਦੇ ਜਾਂਦੇ ਰਹਿੰਦੇ ਆ। ਲਓ ਬਈ, ਜੂਸ ਰੈਡੀ ਹੋ ਚੁੱਕਾ ਆ। ਕਿਆ ਬਾਤ ਹੈ। ਪੀ ਕੇ ਟੇਸਟ ਕਰਕੇ ਦੱਸਦੇ ਆ ਤੁਹਾਨੂੰ ਕਿੱਦਾਂ ਦਾ ਟੇਸਟ, ਕਿੱਦਾਂ ਦਾ ਨਹੀਂ। ਬਾਕੀ ਚੀਜ਼ਾਂ ਤਾਂ ਬਹੁਤ ਸੋਹਣੀਆਂ ਵਿੱਚ ਪਾਈਆਂ, ਟੇਸਟ ਮੈਟਰ ਨਹੀਂ ਕਰਦਾ, ਫਾਇਦੇ ਮੈਟਰ ਕਰਦੇ, ਇਹਦੇ ਫਾਇਦੇ ਕਿੰਨੇ ਆ। ਕਿਆ ਬਾਤ ਹੈ। ਲਿਆਓ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਬਾਬਾ। ਕੋਈ ਨਹੀਂ, ਪੀ ਕੇ ਦੇਖਦੇ ਆਂ।
ਆ ਲਓ।
ਕਿਆ ਬਾਤ ਆ, ਜਿੱਦਾਂ ਗਾਜਰ ਦਾ ਜੂਸ ਨਹੀਂ ਪੀਦਾ ਆਪਾਂ ਸਿਆਲਾਂ 'ਚ, ਉਦਾਂ ਟੇਸਟ ਆ, ਬਹੁਤ ਵਧੀਆ। ਬਾਕੀ ਇਹ ਛੋਟੀ ਜਿਹੀ ਵੀਡੀਓ ਸੀਗੀ, ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਦੇਖੀ ਉਹਨਾਂ ਤਹਿ ਦਿਲੋਂ ਧੰਨਵਾਦ ਆ। ਨੰਬਰ ਦੇ ਦਿੱਤਾ ਹੋਇਆ, ਜ਼ਰੂਰ ਆਓ, ਇੱਕ ਵਾਰੀ ਵਿਜ਼ਿਟ ਕਰੋ, ਆ ਕੇ ਜ਼ਰੂਰ ਪੀਓ, ਬਹੁਤ ਫਾਇਦੇ ਵਾਲੀ ਚੀਜ਼ ਆ ਇਹ। ਇਹਦਾ ਕੋਈ ਨੁਕਸਾਨ ਨਹੀਂ, ਇਹਦੇ ਫਾਇਦੇ ਫਾਇਦੇ ਆ। ਤੁਸੀਂ YouTube ਤੇ ਜਾਂ ਨੈਟ ਤੇ, ਗੂਗਲ ਤੇ ਸਰਚ ਕਰਕੇ ਦੇਖ ਸਕਦੇ ਆ ਨਾ। ਤੇ ਬਾਕੀ ਇੰਨੀ ਕੁ ਵੀਡੀਓ ਸੀਗੀ, ਮਿਲਾਂਗੇ ਆਪਾਂ ਤਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।